ਪਹਿਲੇ ਨੰਬਰ ਦੀ ਕੱਟੀ ਹੈ ਮੇਲੇ ਤੇ, ਲੀਲੀ ਰਾਵੀ ਤੋਂ ਜੇਤੂ।
ਬਾਈ ਬਲਦੇਵ ਸਿੰਘ।
12ਵੇਂ ਮਹੀਨੇ ਦੀ 5 ਤਰੀਕ ਹੈ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਆਏ ਆਂਗੇ ਆਪਾਂ ਧਨੌਲੇ ਪਸ਼ੂ ਮੇਲੇ ਤੇ। ਇਹਦੇ ਵਿੱਚ ਕਟਰੂ ਤੇ ਨੀਲੀ ਰਾਵੀ, ਮੋਹਰਾ ਨਸਲ ਦੇ ਤੇ ਸਾਰੇ ਅੱਜ ਪਹਿਲੇ ਦਿਨ ਦਾ ਕਰਕੇ ਛੋਟੇ ਬੱਚੇ ਦਿਖਾਏ ਜਾਣਗੇ। ਦਿਖਾਉਂਦੇ ਹਾਂ ਫਿਰ ਕਿਹੜੇ ਪਹਿਲੇ ਨੰਬਰ, ਦੂਜਾ ਨੰਬਰ, ਤੀਜੇ ਨੰਬਰ ਤੇ ਆਏ ਨੇ।
ਜਾਨਵਰਾਂ ਦਾ ਵਜਨ।
ਤੀਜੇ ਨੰਬਰ ਤੇ ਆ ਬੁੱਲ ਆਇਆ ਗਾ। ਕੱਟੀ ਹੈ, ਕੱਟੀ, ਹਾਂ। ਤੇ ਵੀ ਕਿੰਨੇ ਚਿਰ ਦੀ ਹੈ, ਕਿਹੜੇ ਸੀਮਨ ਦੀ ਹੈ, ਇਹਦੀ ਮਾਂ ਦਾ ਕੀ ਰਿਕਾਰਡ ਹੈ, ਸਾਰੀ ਡਿਟੇਲ ਪੁੱਛਾਂਗੇ। ਕਿਹੜਾ ਪਿੰਡ ਤੇ ਇਹਦੀ ਡਿਟੇਲ ਦੱਸ ਦਿਓ ਵੀਰੇ ਸਾਰੀ ਕੱਟੀ ਦੀ।
ਮਾਂ ਬਾਦਲ ਬੁੱਲ ਦੀ ਹੈ ਜੀ।
ਹਾਂ।
ਮਾਂ ਪਿਸਟਲ ਦੀ ਹੈ ਜੀ। ਪਿੰਡ ਬੁੱਢੀ ਮਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮਾਂ ਦਾ ਦੁੱਧ 19 ਕਿਲੋ ਹੈ ਜੀ।
19 ਲੀਟਰ ਮਾਂ ਦਾ ਰਿਕਾਰਡ। ਅੱਛਾ, ਤੇ ਅੱਜ ਇਹ ਕਿੰਨੇ ਨੰਬਰ
ਇਹ 2 ਮਹੀਨਿਆਂ ਦੀ ਹੈ ਜੀ। ਇਹ ਦੂਜੇ ਨੰਬਰ ਤੇ ਆਈ ਹੈ ਜੀ।
ਦੂਜੇ ਨੰਬਰ ਤੇ ਆਈ ਹੈ, 2 ਮਹੀਨਿਆਂ ਦੀ।
0 3 ਮਹੀਨੇ ਚ ਪਾਈ ਸੀ।
ਇਹ ਲੀਲੀ ਰਾਵੀ ਚ?
60 17 ਚੋਂ, ਹਾਂਜੀ ਹੈ।
ਲੀਲੀ ਰਾਵੀ ਮੁਕਾਬਲੇ ਤੋਂ ਦੂਜੇ ਨੰਬਰ ਦਾ।
ਹਾਂਜੀ, ਬਾਦਲ ਜਿਹੜੇ ABC Andhra Pradesh ਨਾ।
ਹਾਂਜੀ, ਉਹਨਾਂ ਦਾ। ਤੇ ਪਿੰਡ ਕਿਹੜਾ?
ਪਿੰਡ ਬੁੱਢੀ ਮਾਲ।
ਇਹ ਕਿੱਥੇ ਰਹਿ ਗਿਆ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਮੁਕਤਸਰ ਸਾਹਿਬ। ਤੁਹਾਡਾ ਮੋਬਾਈਲ ਨੰਬਰ?
98765 49957।
ਤੇ ਨਾਂ ਕੀ ਹੈ?
ਪਾਲ ਸਿੰਘ ਹੈ। ਚੈਨਲ ਕਿਹੜਾ ਜੀ?
ਦੂਜੇ ਨੰਬਰ ਦਾ ਇੱਕ ਹੋਰ ਕੱਟੀ ਦਿਖਾਉਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਖਨਾਲ ਕਲਾਂ ਜੀ।
ਖਨਾਲ ਕਲਾਂ।
ਹਾਂ ਜੀ।
ਅੱਛਾ, ਅੱਜ ਇਹ ਲੀਲੀ ਰਾਵੀ ਦੇ ਮੁਕਾਬਲੇ ਚ ਪਹਿਲੇ ਨੰਬਰ ਤੇ ਆਇਆ ਬੱਚਾ?
ਦੂਜੇ ਦੀ।
ਦੂਜੇ ਦਾ।
ਹਾਂ ਜੀ।
ਅੱਛਾ, ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ?
ਇਹਦੀ ਮਾਂ ਭਲੂਣ ਸੂਈ ਹੋਈ ਜੀ, 15 ਕਿਲੋ ਦਾ ਜੀ। ਹੁਣ ਇਸ ਟਾਈਮ 3 ਮਹੀਨੇ ਸੂਈ ਨੂੰ ਹੋ ਗਏ, ਹੁਣ 15 ਕਿਲੋ ਦਾ ਚੱਲ ਰਹੀ ਹੈ।
15 ਕਿਲੋ ਦਾ।
ਹਾਂ ਜੀ।
ਅੱਛਾ, ਤੇ ਕੀ ਨਾਂ ਰੱਖਿਆ ਇਹਦਾ?
ਇਹਦਾ ਨਾਂ ਤਾਂ ਹਜੇ ਰੱਖਣਾ ਜੀ।
ਰੱਖਣਾ।
ਹਾਂ ਜੀ।
ਕਿੰਨੇ ਮਹੀਨੇ ਦੀ ਆ?
ਇਹ 3 ਮਹੀਨਿਆਂ ਦੀ ਹੈ ਜੀ।
3 ਮਹੀਨਿਆਂ ਦੀ ਹੋਈ ਆ। ਅੱਛਾ, ਠੀਕ ਹੈ, ਵਧਾਈਆਂ ਬਾਈ ਤੈਨੂੰ। ਤੇ ਪਿੰਡ ਕਿਹੜਾ ਦੱਸ ਦਿਓ?
ਖਨਾਲ ਕਲਾਂ ਜੀ।
ਖਨਾਲ ਕਲਾਂ। ਦਾ ਮੋਬਾਈਲ ਨੰਬਰ?
7589134212।
ਤੇ ਨਾਂ ਕੀ ਆਪਣਾ?
ਸਿਕੰਦਰ ਸਿੰਘ ਜੀ।
ਸਿਕੰਦਰ ਸਿੰਘ। ਵਧਾਈਆਂ ਬਾਈ ਸਿਕੰਦਰ ਸਿੰਘ ਤੁਹਾਨੂੰ।
ਸੈਕਿੰਡ।
ਹੈਲੋ ਹੈਲੋ ਬਾਈ, ਤੈਨੂੰ ਦੱਸ ਕੇ ਗੱਲ ਕਰੂੰ ਮੈਂ ਨਾ, ਹਜੇ ਥੋੜਾ ਮੇਲੇ 'ਚ ਉਲਝਿਆ ਪਿਆ ਸੀਗਾ, ਤੈਨੂੰ ਫੋਨ ਲਾਉਂ ਘਰੇ ਆ ਕੇ।
ਹਾਂ ਵੀ ਸੱਜਣਾ, ਕਿੰਨੇ ਨੰਬਰ ਚ ਆਈ ਹੈ? ਕਿੰਨੇ ਨੰਬਰ ਚ ਆਈ ਹੈ? ਮਾਲਕ ਉਧਰ ਹੈ। ਅੱਛਾ, ਹਜੇ ਤੈਨੂੰ ਕੋਈ ਪਤਾ ਨਹੀਂ ਵੀ ਕਿੰਨੇ ਨੰਬਰ ਤੇ ਆ।
ਤੀਜੇ ਨੰਬਰ ਵਾਲਾ ਆ ਜਾਓ ਬਈ।
ਜਾਂਦੀ ਹੈ ਤੀਜੇ ਕੇ ਨੰਬਰ ਤੇ। ਅੱਛਾ, ਆ ਬਾਈ ਆ, ਸੱਤੇ ਵਧਾਈਆਂ ਬਾਈ ਤੈਨੂੰ।
ਤੀਜੇ ਨੰਬਰ।
ਕਿੰਨੇ ਨੰਬਰ ਤੇ ਆ ਗਈ ਆਪਣਾ ਬੱਚਾ ਇਹ? ਦੂਜੇ ਤੇ। ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਆ?
ਤੀਜੇ ਨੰਬਰ ਤੇ ਪੱਠ ਸੀ ਬਾਈ।
ਹੈ?
ਪਹਿਲੇ ਸੂਏ 13 ਲੀਟਰ ਜੀ।
ਪਹਿਲੇ ਸੂਏ 13 ਲੀਟਰ ਦਾ। ਅੱਛਾ, ਇਹਦਾ ਕੀ ਨਾਂ ਰੱਖਿਆ ਹੁਣ ਇਹਦਾ?
ਵੀਰਬਲ ਹੈ ਜੀ।
ਅੱਛਾ, ਪਿੰਡ ਕਿਹੜਾ ਆਪਣਾ? ਸੰਧੂ ਖੁਰਦ।
ਬਾਈ ਆਦਾ ਪੰਜੇ ਜਣੇ ਭਰਾ ਲਓ।
ਮੋਬਾਈਲ ਨੰਬਰ?
888 66724।
ਠੀਕ ਆ।